ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਹਰਵਿੰਦਰ ਤੋਂ ਫਤਿਹਗੜ੍ਹ ਤੋਂ ਤਸਵੀਰਾਂ ਨੇ। ਅਸੀਂ ਖੜ੍ਹੇ ਹਾਂ ਇਸ ਵਕਤ ਦੀਵਾਨ ਟੋਡਰ ਮੱਲ ਦੀ ਹਵੇਲੀ ਦੇ ਅੱਗੇ, ਤੇ ਜਿਸ ਦੀ ਕਿ ਹਾਲਤ, ਕਿਉਂਕਿ ਸਮਾਂ ਬਹੁਤ ਹੋ ਚੁੱਕਿਆ ਹੈ, ਟੋਡਰ ਮੱਲ ਦਾ ਘਰ ਸੀ, ਹਵੇਲੀ ਸੀ ਇਹ, ਤੇ ਕਾਫੀ ਖਸਤਾ ਹਾਲਤ ਹੋ ਚੁੱਕੀ ਸੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅਗਵਾਈ ਵਿੱਚ ਅਤੇ ਪੁਰਾਤੱਤਵ ਵਿਭਾਗ ਵੱਲੋਂ ਪੰਜਾਬ ਸਰਕਾਰ ਦੇ ਕੁਝ ਦਿਸ਼ਾ ਨਿਰਦੇਸ਼ ਨੇ, ਉਹਨਾਂ ਦੇ ਅਨੁਸਾਰ ਤੇਈ ਫਰਵਰੀ ਦੋ ਹਜ਼ਾਰ ਪੱਚੀ, ਆਹ ਜਿਹੜੀ ਫਰਵਰੀ ਲੰਘੀ ਹੈ, ਤੇ ਇਹਦਾ ਉਦਘਾਟਨ ਕੀਤਾ ਜਾ ਚੁੱਕਿਆ ਹੈ। ਤੇ ਇਹ ਦੇਖੋ, ਇੱਧਰ ਉਸਾਰੀ ਸ਼ੁਰੂ ਹੋ ਚੁੱਕੀ ਹੈ ਤੇ ਕਰਾਉਂਦੇ ਹਾਂ ਦਰਸ਼ਨ ਸੰਗਤਾਂ ਨੂੰ। ਕਰੋ ਦਰਸ਼ਨ ਦੀਵਾਨ ਟੋਡਰ ਹਲ ਮੱਲ ਦੀ ਉਸ ਹਵੇਲੀ ਦੇ, ਉਸ ਘਰ ਦੇ। ਸਿੱਖ ਇਤਿਹਾਸ ਦੇ ਵਿੱਚ ਦੀਵਾਨ ਟੋਡਰ ਮੱਲ ਦਾ ਨਾਂ ਬੜੇ ਮਾਣ ਨਾਲ ਲਿਆ ਜਾਂਦਾ ਹੈ, ਕਿਉਂਕਿ ਦੀਵਾਨ ਟੋਡਰ ਮੱਲ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਤੇ ਫਤਿਹ ਸਿੰਘ ਦੇ ਲਈ, ਉਹਨਾਂ ਦੇ ਸੰਸਕਾਰ ਲਈ ਵਜੀਦ ਖਾਂ ਤੋਂ ਜ਼ਮੀਨ ਖਰੀਦਣ ਵਾਲਾ ਦੁਨੀਆ ਦਾ ਪਹਿਲਾ ਅਮੀਰ ਸ਼ਖਸ, ਕਿਉਂਕਿ ਸਭ ਤੋਂ ਮਹਿੰਗੀ ਜ਼ਮੀਨ ਖਰੀਦੀ ਸੀ ਦੀਵਾਨ ਟੋਡਰ ਮੱਲ ਨੇ। ਤੇ ਵਜੀਦ ਖਾਂ ਨੇ ਕਿਹਾ ਸੀ ਕਿ ਮੋਹਰਾਂ ਦਿਓ ਜਿੰਨੀ ਜ਼ਮੀਨ ਤੁਹਾਨੂੰ ਚਾਹੀਦੀ ਹੈ, ਟੋਡਰ ਮੱਲ ਨੂੰ ਕਿਹਾ ਸੀ। ਜਦੋਂ ਟੋਡਰ ਮੱਲ ਮੋਹਰਾਂ ਲੈ ਕੇ ਗਿਆ ਤੇ ਉਦੋਂ ਵਜੀਦ ਖਾਂ ਨੂੰ ਫਿਰ ਇਹ ਹੋ ਗਿਆ ਵੀ ਆਪਾਂ ਨੇ ਹੁਣ ਸੰਸਕਾਰ ਨਹੀਂ ਕਰਨ ਦੇਣਾ। ਉਹਨੇ ਕਿਹਾ ਕਿ ਜਿਹੜੀਆਂ ਮੋਹਰਾਂ ਹੈ ਨਾ, ਉਹ ਇੱਦਾਂ ਇੱਦਾਂ ਸਿੱਧੀਆਂ ਨਹੀਂ, ਇੱਦਾਂ ਖੜ੍ਹੀਆਂ ਮੋਹਰਾਂ ਰੱਖੋ ਤਾਂ ਸਾਹਿਬਜ਼ਾਦਿਆਂ ਦਾ ਸੰਸਕਾਰ ਕਰਨ ਲਈ ਜਗ੍ਹਾ ਮਿਲਣੀ ਹੈ। ਤੇ ਦੁਨੀਆ ਦੀ ਸਭ ਤੋਂ ਮਹਿੰਗੀ ਜ਼ਮੀਨ ਖਰੀਦਣ ਵਾਲਾ, ਸਿੱਖ ਇਤਿਹਾਸ ਵਿੱਚ ਇੱਕ ਵਧੀਆ ਨਾਂ ਰੱਖਣ ਵਾਲਾ ਦੀਵਾਨ ਟੋਡਰ ਮੱਲ ਖੜ੍ਹੀਆਂ ਮੋਹਰਾਂ ਦੇ ਨਾਲ ਜ਼ਮੀਨ ਖਰੀਦੀ ਸੀ। ਅਰਬਾਂ ਖਰਬਾਂ ਦੀ ਜ਼ਮੀਨ ਹੈ ਤੇ ਤੁਸੀਂ ਉਹਦੇ ਦਰਸ਼ਨ ਕਰ ਸਕਦੇ ਹੋ ਗੁਰਦੁਆਰਾ ਜੋਤੀ ਸਰੂਪ ਸਾਹਿਬ ਵਿਖੇ। ਇਹਦੀ ਉਸਾਰੀ ਸ਼ੁਰੂ ਹੋ ਚੁੱਕੀ ਹੈ। ਪਹਿਲਾਂ ਕਾਫੀ ਖਸਤਾ ਹਾਲਤ ਵਿੱਚ ਸੀ ਤੇ ਹੁਣ ਉਸੇ ਹਾਲਤ ਵਿੱਚ ਰੱਖਣ ਲਈ ਅਸੀਂ ਦਰਸ਼ਨ ਕਰਾ ਰਹੇ, ਸੰਗਤਾਂ ਵੀ ਆ ਰਹੀਆਂ ਨੇ ਤੇ ਕਰਾਉਂਦੇ ਹਾਂ ਤੁਹਾਨੂੰ ਪੂਰੇ ਦਰਸ਼ਨ। ਇੱਧਰ ਇਹ ਵਾਲੇ ਜੋ ਹੈ, ਇਹ ਉਸਾਰੀ ਸ਼ੁਰੂ ਕਰ ਦਿੱਤੀ ਗਈ। ਪਹਿਲਾਂ ਕਾਫੀ ਖਸਤਾ ਹਾਲਤ ਸੀ ਜਦੋਂ ਅਸੀਂ ਪਿਛਲੀ ਵਾਰੀ ਦਿਖਾਈ ਸੀ ਸੰਗਤਾਂ ਨੂੰ, ਤੇ ਇਸ ਵਾਰੀ ਥੋੜ੍ਹੀ ਜਿਹੀ ਇਹ ਹੈ ਵੀ ਮੁਰੰਮਤ ਹੋ ਰਹੀ ਹੈ, ਸ਼ੁਰੂ ਹੋ ਚੁੱਕੀ ਹੈ ਉਸਾਰੀ ਜਿਉਂ-ਜਿਉਂ। ਇਹ ਦੇਖੋ, ਇਹ ਤੁਹਾਨੂੰ ਦਿਖਾ ਦਿੰਦੇ ਹਾਂ ਬਾਹਰੋਂ। ਤੇ ਹੁਣ ਅਸੀਂ ਇਸ ਛੋਟੇ ਛੋਟੇ ਗੇਟ ਹੁੰਦੇ ਸਨ, ਇੱਥੋਂ ਛੋਟੇ ਗੇਟ ਰਾਹੀਂ ਐਂਟਰ ਹੁੰਦਾ ਮੈਂ। ਇਹ ਦੇਖੋ, ਕਰੋ ਦਰਸ਼ਨ ਇਸ ਤਰ੍ਹਾਂ ਦੇ। ਇਹ ਸ਼ਾਇਦ ਉਹਨਾਂ ਦੇ ਹਵੇਲੀ ਦੇ ਵਿੱਚ, ਕਿਉਂਕਿ ਕਾਫੀ ਅਮੀਰ ਬੰਦਾ ਸੀ, ਇਹ ਸ਼ਾਇਦ ਹਵੇਲੀ ਦੇ ਵਿੱਚ ਬੈਠਣ ਵਾਲੀਆਂ ਜਗ੍ਹਾਵਾਂ ਹੋਣੀਆਂ ਨੇ ਉਦੋਂ। ਇਹ ਦੇਖੋ, ਇਸ ਤਰ੍ਹਾਂ ਦੇ ਕਾਫੀ ਚਬੂਤਰੇ ਨੇ ਅੰਦਰ ਇਸ ਹਵੇਲੀ ਦੇ। ਤੇ ਥੋੜ੍ਹੀ ਜਿਹੀ ਰਾਹਤ ਵਾਲੀ ਖਬਰ ਹੈ ਕਿ ਹੁਣ ਇਹਦੀ ਜਿਹੜੀ ਜਿਸ ਤਰ੍ਹਾਂ ਗਿਰ ਰਹੀ ਸੀ ਨਾ, ਇਹ ਥੋੜ੍ਹਾ ਜਿਹਾ ਮੁਰੰਮਤ ਸ਼ੁਰੂ ਹੋ ਗਈ ਹੈ। ਇਹ ਰਾਹਤ ਵਾਲੀ ਖਬਰ ਹੈ। ਗੱਲਬਾਤ ਵੀ ਕਰਾਂਗੇ। ਇਸ ਦਾ ਜਿਹੜਾ ਕੰਮ ਹੈ ਤਿੰਨ ਭਾਗਾਂ ਵਿੱਚ ਹੋਣਾ। ਭਾਰਤ ਦੀ ਪ੍ਰਸਿੱਧ ਏਜੰਸੀ ਸੈਕ ਅਰਥ ਟੂ ਸਕਾਈ, ਇਹ ਲਖਨਊ ਦੀ ਕੋਈ ਕੰਪਨੀ ਹੈ ਤੇ ਉਹਦੇ ਰਾਹੀਂ ਇਹ ਆਰੰਭ ਕਰ ਦਿੱਤਾ ਗਿਆ ਹੈ।
ਆਜੋ ਜੀ, ਆਜੋ ਆਜੋ।
ਲਾਈਵ ਤਸਵੀਰਾਂ ਅਸੀਂ ਦਿਖਾ ਰਹੇ ਹਾਂ। ਹਵੇਲੀ ਦਾ ਇੱਕ ਤਹਿਖਾਨੇ ਵਾਲਾ ਭਾਗ ਵੀ ਹੈ, ਇਹ ਵੀ ਚਲੋ ਕੰਪਨੀ ਵੱਲੋਂ ਇਹਦੀ ਵੀ ਜੋ ਹੈ ਮੁਰੰਮਤ ਵਗੈਰਾ ਸ਼ੁਰੂ ਕੀਤੀ ਗਈ ਹੈ। ਇਹ ਥੱਲੇ ਵਾਲਾ ਭਾਗ ਹੈ ਇਹਦਾ। ਤੇ ਇਹ ਦੇਖੋ, ਇਸੇ ਤਰ੍ਹਾਂ ਇੱਟਾਂ ਵੀ ਸਰਹੰਦੀ ਨੇ ਤੇ ਇਹ ਉਸੇ ਤਰ੍ਹਾਂ ਦਾ ਮੀਨਾਕਾਰੀ ਹੈ। ਇਹਨੂੰ ਥੋੜ੍ਹਾ ਜਿਹਾ ਇਹ ਹੈ ਵੀ ਥੋੜ੍ਹਾ ਬਹੁਤ ਹੁਣ ਮੁਰੰਮਤ ਦੇ ਰਾਹੀਂ। ਇਹ ਦੇਖੋ, ਇਹ ਤਹਿ ਕਾਫੀ ਵੱਡੀ ਹਵੇਲੀ ਹੈ। ਇਹ ਦੇਖੋ, ਬਾਹਰ ਆ ਗਏ ਹਾਂ ਅਸੀਂ। ਰਾਹਤ ਲਈ, ਸਿੱਖ ਸੰਗਤਾਂ ਲਈ ਇੱਕ ਰਾਹਤ ਵਾਲੀ ਖਬਰ ਹੈ ਕਿ ਅਸੀਂ ਇਸ ਹਵੇਲੀ ਨੂੰ ਸਦੀਆਂ ਤੱਕ ਦੇਖ ਸਕਦੇ ਹਾਂ, ਕਿਉਂਕਿ ਜਦੋਂ ਪਿਛਲੇ ਵਾਰੀ ਆਏ ਸੀ ਉਦੋਂ ਇਹ ਭੁਰ ਰਹੀ ਸੀ ਇਮਾਰਤ।
ਨਿੱਕੇ ਨੇ, ਇਹਨੂੰ ਨਹੀਂ ਪਤਾ ਹੋਣਾ, ਉਹਨੂੰ ਕੀ ਪਤਾ ਹੋਊ।
ਇਹ ਦੇਖੋ, ਇੱਧਰ ਥੋੜ੍ਹੀ ਬਹੁਤੀ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਤੇ ਮਾਤਾ ਗੁਜਰ ਕੌਰ ਦੇ ਲਈ ਦੁਨੀਆ ਦੀ ਸਭ ਤੋਂ ਮਹਿੰਗੀ ਜ਼ਮੀਨ ਖਰੀਦਣ ਵਾਲਾ ਦੀਵਾਨ ਟੋਡਰ ਮੱਲ, ਉਸ ਦੀ ਹਵੇਲੀ ਦੇ ਵਿੱਚ ਅਸੀਂ ਲਾਈਵ ਦਿਖਾ ਰਹੇ ਹਾਂ।
ਬੱਟੇ ਪਾਣੀ।
ਪੁਰਾਤੱਤਵ ਵਿਭਾਗ ਤੇ ਸੁਪਰੀਮ ਕੋਰਟ ਦੇ ਹਾਈ ਕੋਰਟ ਦੇ ਵਿੱਚ ਇਸ ਦਾ ਜਿਹੜਾ ਕੇਸ ਦਾ ਮੁੱਦਾ ਸੀ, ਉਹ ਦੇ ਵੱਲੋਂ ਵੀ ਪਰਮਿਸ਼ਨ ਮਿਲ ਚੁੱਕੀ ਹੈ।
ਐ ਕੁੜੀ, ਇਹ ਤੂੰ ਕਹੀਂ ਬਣਾਓ ਆ ਜੇ ਐਂਜਲ, ਇਹ ਕੰਮ ਕਰਦੇ।
ਪਿਛਲੇ ਵਾਰ ਜਦੋਂ ਆਏ ਸੀ ਤਾਂ ਇੱਕ ਸਿੰਘ ਮਿਲਿਆ ਸੀ ਮੈਨੂੰ ਇੱਥੋਂ ਅਮਰੀਕਾ ਤੋਂ। ਉਹ ਕਹਿੰਦਾ, ਪੱਤਰਕਾਰ ਸਾਹਿਬ, ਜੇ ਸਰਕਾਰ ਇਸ ਹਵੇਲੀ ਦੀ ਸੇਵਾ ਸੰਭਾਲ ਸਾਨੂੰ ਦਿੰਦੀ ਹੈ ਤਾਂ ਮੈਂ ਇਕੱਲਾ ਹੀ ਬੰਦਾ, ਕੋਈ ਪੈਟਰੋਲ ਪੰਪਾਂ ਦਾ ਮਾਲਕ ਸੀ, ਇਸ ਹਵੇਲੀ ਦੀਆਂ ਕੰਧਾਂ ਨੂੰ ਸੋਨੇ ਵਿੱਚ ਚਿਣ ਦਾਂਗਾ। ਤੇ ਸਿੱਖਾਂ ਲਈ ਰਾਹਤ ਦੀ ਖਬਰ ਹੈ ਕਿ ਇਸ ਹਵੇਲੀ ਦਾ ਜਿਹੜਾ ਉਹ ਲੈ ਚੁੱਕੀ ਹੈ ਲਖਨਊ ਦੀ ਜਿਹੜੀ ਕੰਪਨੀ ਹੈ ਸੈਕ ਅਰਥ ਸਕਾਈ, ਉਹਨਾਂ ਵੱਲੋਂ ਸ਼ੁਰੂ ਕਰ ਦਿੱਤੀ ਗਈ ਹੈ। ਵਧੀਆ, ਹੁਣ ਠੀਕ ਹੈ, ਕੋਈ ਇਸ ਤਰ੍ਹਾਂ ਦੀਆਂ ਦੁਬਾਰਾ ਨਹੀਂ ਡਿੱਗ ਰਹੀਆਂ। ਤੇ ਬਾਹਰ ਵੀ ਕਾਫੀ ਜ਼ੋਰ ਸ਼ੋਰ ਦੇ ਨਾਲ ਕੰਮ ਚੱਲ ਰਿਹਾ ਹੈ। ਜ਼ਰੂਰੀ ਹੈ, ਜ਼ਰੂਰੀ ਹੈ ਸਾਡੇ। ਮੈਂ ਦਿਖਾ ਰਿਹਾ ਬਾਹਰੋਂ ਵੀ ਕਿੰਨਾ ਮਹਾਨ ਵਿਰਸਾ ਇਹ, ਕਿੰਨਾ ਮਹਾਨ ਸੀ ਦੀਵਾਨ ਟੋਡਰਮਲ। ਤੇ ਬਾਬਾ ਜ਼ੋਰਾਵਰ ਫਤਿਹ ਸਿੰਘ ਤੇ ਮਾਤਾ ਗੁਜਰ ਕੌਰ ਦਾ ਸੰਸਕਾਰ ਕਰਨ ਦੇ ਲਈ ਦੁਨੀਆ ਦੀ ਸਭ ਤੋਂ ਮਹਿੰਗੀ ਜ਼ਮੀਨ ਖਰੀਦੀ। ਤੇ ਸਮੇਂ ਦੀ ਲੋੜ ਸੀ, ਕਮੇਟੀਆਂ ਵੱਲੋਂ ਵੀ ਕੁਝ ਨਹੀਂ ਕੀਤਾ ਗਿਆ ਤੇ ਕੋਰਟ ਵਿੱਚ ਵੀ ਕੇਸ ਚੱਲਦੇ ਰਹੇ। ਸਮੇਂ ਦੀ ਲੋੜ ਸੀ ਇਸ ਨੂੰ ਸਾਂਭਣ ਦੀ, ਕਿਉਂਕਿ ਸਮੇਂ-ਸਮੇਂ ਤੇ ਪ੍ਰਸ਼ਨ ਉੱਠਦੇ ਰਹਿੰਦੇ ਨੇ ਕਿ ਸਾਡੇ ਧਰਮ ਦੇ ਲਈ ਇੰਨੀ ਕੁਰਬਾਨੀ ਦੇਣ ਵਾਲਾ ਦੀਵਾਨ ਟੋਡਰਮਲ ਤੇ ਉਹਦੀ ਹਵੇਲੀ ਦਾ ਹਾਲ ਦੇਖੋ। ਪਰ ਇਹ ਜਿਹੜੀ ਅਰਥ ਟੂ ਸਕਾਈ ਕੰਪਨੀ ਹੈ ਲਖਨਊ ਦੀ, ਉਹਦੇ ਵੱਲੋਂ ਇਹ ਕੁਝ ਤਸਵੀਰਾਂ ਜਿਹੜੀਆਂ ਮੇਨ ਗੇਟ ਤੇ ਲਾਈਆਂ ਹੋਈਆਂ ਵੀ ਇਹਦੇ ਵਿੱਚ ਕੀ ਵਰਤਿਆ ਜਾਣਾ ਹੈ। Lime is used at basic binding material, ਇਹ ਪੱਥਰ, ਇਹ ਬ੍ਰਿਕ, ਲਾਲ ਪਾਊਡਰ ਜਿਸ ਨੂੰ ਕਹਿੰਦੇ, ਇਹ ਸੈਂਡ ਰੇਤਾ, ਕੋਰਸ ਰੈਡ ਫਿਲਟਰ ਹੋਇਆ ਵਾ ਰੇਤਾ, ਐਂਗਲ ਮੈਮੋਰੀਅਲ ਇਸ ਤਰ੍ਹਾਂ ਵਰਤੇ ਜਾਣੇ ਨੇ। ਨਾਨਕਸ਼ਾਹੀ ਕਲੇ ਬ੍ਰਿਕਸ, ਇਹ ਇੱਟਾਂ। ਤੇ ਇਹਨਾਂ ਵੱਲੋਂ ਪੂਰਾ ਇਹ ਨਕਸ਼ਾ ਹੈ। Jaggery is use the administration concrete composition. ਤੇ ਇਹ ਕੰਮ ਦੀਆਂ ਤਸਵੀਰਾਂ ਨੇ ਤੇ ਜਦੋਂ ਤਿਆਰ ਹੋ ਕੇ ਹੋਏਗੀ, ਇਹ ਕੁਝ ਤਸਵੀਰਾਂ ਇਹਨਾਂ ਵੱਲੋਂ ਇੱਥੇ ਸਾਹਮਣੇ ਦਿਖਾਈਆਂ ਗਈਆਂ ਨੇ।
ਸਿੱਖ ਸੰਗਤਾਂ ਲਈ ਖਬਰ ਦੀ ਗੱਲ, ਖੁਸ਼ੀ ਦੀ ਗੱਲ ਹੈ ਕਿ ਚਲੋ ਦੀਵਾਨ ਟੋਡਰ ਮੱਲ ਦੀ ਹਵੇਲੀ ਨੂੰ ਵੀ ਭਾਗ ਲੱਗੇ ਨੇ, ਸੰਭਾਲੀ ਗਈ ਹੈ। ਤੇ ਇਹ ਪੁਰਾਤਨ ਹੈ, ਇਹ ਪੁਰਾਤਨ ਹੈ ਜੋ ਹੁਣ ਮੌਜੂਦ ਹੈ। ਤੇ ਇਹ ਆਫਟਰ ਦਾ ਕੰਸਟਰਕਸ਼ਨ ਆਫ ਸੇਵਾ ਸੰਭਾਲ ਤੋਂ ਬਾਅਦ ਜਿਹੜੀ ਤਿਆਰ ਹੋਏਗੀ, ਤੇ ਇਹ ਇਸ ਤਰ੍ਹਾਂ ਦੀਆਂ ਤਸਵੀਰਾਂ ਲਗਾਈਆਂ ਜਾਣਗੀਆਂ। ਠੀਕ ਹੈ ਜੀ, ਮੈਂ ਤੁਹਾਨੂੰ ਦੂਰ ਤੋਂ ਹੋਰ ਦਿਖਾ ਦਿੰਦਾ। ਇਹ ਤਿਆਰ ਹੋ ਕੇ ਸਾਨੂੰ ਖਾਲਸਾ ਪੰਥ ਨੂੰ ਨਸੀਬ ਹੋਏਗੀ। ਇਹ ਕਾਫੀ ਬਾਹਰ ਵਾਲੀ ਜਗ੍ਹਾ 'ਚ ਕੰਸਟਰਕਸ਼ਨ ਦਾ ਇਹ ਕਾਫੀ ਜਗ੍ਹਾ ਕਵਰ ਕੀਤੀ ਹੈ ਇਹਨਾਂ ਵੱਲੋਂ। ਲਖਨਊ ਦੀ ਕੰਪਨੀਆਂ, ਕਿਉਂਕਿ ਪੰਜਾਬ ਵਿੱਚ ਤਾਂ ਕੰਪਨੀਆਂ ਨਹੀਂ ਹੁੰਦੀਆਂ, ਕਾਫੀ ਹਾਲਤ ਵਿੱਚ ਸੀ। ਤੇ ਉਹ ਦੇਖੋ ਕਾਫੀ ਦੂਰ ਤੱਕ ਇਹ ਇਹ ਜਿਸ ਜਗ੍ਹਾ ਦੇ ਵਿੱਚ ਮੈਂ ਫਿਰ ਰਿਹਾ, ਇਹ ਬਾਹਰ ਵਾਲੀ ਜਗ੍ਹਾ ਜਾਣੀ ਰੋਡ ਤੋਂ ਪਿੱਛੇ ਵਾਲੀ ਸਾਰੀ ਹੁਣ ਦੀਵਾਨ ਟੋਡਰ ਮੱਲ ਦੀ ਹਵੇਲੀ ਦੇ ਵਿੱਚ ਸਾਂਭੀ ਜਾਏਗੀ। ਇੱਕ ਦਿਨ ਖਾਲਸੇ ਨੂੰ ਦੀਵਾਨ ਟੋਡਰ ਮੱਲ ਦਾ ਐਸਾ ਘਰ ਦੇਖਣ ਨੂੰ ਮਿਲੇਗਾ ਕਿ ਰੂਹ ਖੁਸ਼ ਹੋ ਜਾਏਗੀ ਖਾਲਸਾ ਪੰਥ ਦੀ। ਇਹ ਬਾਹਰ ਤੋਂ ਕਾਫੀ ਕਵਰੇਜ ਹੈ। ਇਹ ਦੇਖੋ ਬਾਹਰ ਚਾਰ ਦੀਵਾਰੀ ਹੈ, ਇੱਧਰ ਵੀ ਕੰਸਟਰਕਸ਼ਨ ਦਾ ਕੰਮ ਚੱਲ ਰਿਹਾ ਹੈ ਤੇ ਇਹ ਇੱਧਰ ਵੀ ਦੇਖੋ, ਇੱਥੋਂ ਇਹ ਵੱਡੇ ਲੈਵਲ ਤੇ ਯਾਨੀ ਕਾਫੀ ਵੱਡੇ ਲੈਵਲ ਤੇ ਕਾਫੀ ਵੱਡੀ ਹਵੇਲੀ ਹੋਏਗੀ ਜੋ ਸ਼ਾਇਦ ਮੋਰਿੰਡੇ ਤੋਂ ਹੀ ਨਜ਼ਰ ਆਏਗੀ। ਇਹ ਦੇਖੋ, ਇਹ ਬਾਹਰ ਦੀਵਾਰਾਂ ਨੇ ਤੇ ਇਹ ਅੰਦਰੂਨੀ ਹਿੱਸਾ ਹਵੇਲੀ ਦਾ, ਇਹ ਬਾਹਰ ਵਾਲਾ ਜਿਹੜਾ ਹਿੱਸਾ ਇਹ ਹਵੇਲੀ ਨੂੰ ਕਵਰ ਕਰੇਗਾ। ਬਹੁਤ ਵਧੀਆ ਖਾਲਸਾ ਪੰਥ ਲਈ ਇੱਕ ਖਬਰ ਹੈ ਕਿ ਸਾਡੇ ਦੀਵਾਨ ਟੋਡਰ ਮੱਲ ਨੂੰ ਪਤਾ ਨਹੀਂ ਕੀ ਕੀ ਵੇਚਿਆ ਹੋਣਾ, ਪਤਾ ਨਹੀਂ ਕਿੰਨਾ ਮਹਿੰਗਾ ਜ਼ਮੀਨ। ਵਾਹ ਜੀ ਵਾਹ, ਕਰ ਲਓ ਦਰਸ਼ਨ ਦੀਵਾਨ ਟੋਡਰ ਹਲ ਮੱਲ ਦੀ ਹਵੇਲੀ, ਸਰਹੰਦ ਫਤਿਹਗੜ੍ਹ ਦੇ ਸਾਹਮਣੇ। ਮੈਂ ਤੁਹਾਡਾ ਦੋਸਤ ਹਰਵਿੰਦਰ।